ਜੀ ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਬਹੁਤੇ ਹੋ ਗਏ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ।
ਹਾਂਜੀ ਵਾਹਿਗੁਰੂ ਜੀ, ਟੀਮਾਂ ਜਿਹੜੀਆਂ ਮੇਰੇ ਕੋਲ ਜਿਹੜੀ ਲਿਸਟ ਆਈ ਆ, ਉਹਦੇ ਵਿੱਚ ਆਈਆਂ ਜੇ ਸ਼ਹੀਦ ਮੁਗਲ ਚੱਕ ਪੰਨੂਆਂ, ਦਲੇਰ ਸਾਹਿਬ, ਬੁਰਜ ਮਿੱਠਾ ਸਿੰਘ ਦੇ ਮਾਣੇ ਮੱਲੀਆਂ।
ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲੋ ਨਾ ਜੀ ਸਾਬੀ ਦੇ ਜੀ ਪਰਚੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ।
ਬਾਰੇ ਗੁਰਧਾਮਾਂ ਨਿਸ਼ਾਨਾ ਤੀਰਥ ਕਮਾਈ ਦਾ ਜਨ ਕਾ ਖਾਲਸਾ ਦਾ ਬੋਲੋ ਜੀ। ਵਾਹਿਗੁਰੂ। ਪ੍ਰਾਰਥਨਾ ਸਮੂਹ ਖਾਲਸੇ ਕੀ ਅਰਦਾਸ ਸਮੂਹ ਖਾਲਸੇ ਕੋ ਨਾਮ ਚਿਤਾਵੈ ਨਾਮ ਸਤਿਅਮ ਕਾ ਹੱਥ ਹੋਵੈ ਰਹਾਇਆ ਖਾਲਸਾ ਦੀ ਸਹਾਇਤਾ ਦਰਸ਼ ਰਿਆਇਤ ਦੇ ਕੀ ਫਤਿਹ ਪੰਥ ਕੀ ਜੀਤ ਤੇਰੇ ਸਾਹਿਬ ਦੀ ਸਹਾਇ ਖਾਲਸਾ ਕੇ ਬੋਲ ਬੋਲੇ ਬੋਲੋ ਜੀ। ਵਾਹਿਗੁਰੂ। ਆਵੀ ਦੇ ਸਿੱਖਾਂ ਨੂੰ ਚਰਨੋਂ ਕੋਲੋਂ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਕਬੀਰ ਦਾਨ, ਕਸਾਹ ਦਾਨ, ਭ੍ਰਿਸ਼ਟਾ ਦਾਨ, ਕਰਨਾ ਹੱਤਾ ਨਾਮ ਦਾਨ, ਸ੍ਰੀ ਅਨੰਦਪੁਰ ਸਾਹਿਬ ਜੀ ਦੇ ਚਰਨ ਨਾਮ ਦਾਨ ਖੱਡੇ ਜੁਗੋ ਯੁਗ ਅਟਲ ਧਰਮ ਕਾ ਕਰ ਬੋਲੋ ਜੀ। ਵਾਹਿਗੁਰੂ। ਆਵੀ ਦੇ ਸਿੱਖਾ ਮੇਰੇ ਮਨ ਨੀਵੇਂ ਮਾਤ ਮੁਕਤੀ ਮਾਤਾ ਦੀ ਰੱਖਿਆ ਆਪਾ ਕਾਰ ਪੁਰਖ ਅੰਤਰਜਾਮੀ ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਗਰੀਬ ਨਵਾਜ ਅਕਾਲ ਪੁਰਖ ਅੰਤਰਜਾਮੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਧੰਨ ਧੰਨ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ, ਚਿੱਤੋ ਗੁਰੂ ਤੁਸੀਂ ਦੇ ਸਿੰਘੋ, ਪਾਵਨ ਚਰਨ ਕਮਲਾਂ ਦਾ ਅਰਦਾਸ ਬੇਨਤੀ ਸਤਿਗੁਰੂ ਜੀ, ਆਪ ਜੀ ਦੀ ਬਖਸ਼ਿਸ਼ ਦਾ ਸਦਕਾ ਗੁਰਮੁਖ ਪਰਿਵਾਰ ਬਹੁਤ ਸੱਚੀ ਉਹਨਾਂ ਦੇ ਪਿੱਛੇ ਸਹੀ ਮਹਾਰਾਜ ਜੀ ਉਹ ਹੀਰਾ ਸਿੰਘ ਉਹਨਾਂ ਦੀ ਮਿੱਠੀ ਯਾਦ ਵਿੱਚ ਜੋ ਕਰਦਾ ਸੋ ਟੂਰਨਾਮੈਂਟ ਕਰਵਾ ਰਿਹਾ। ਸਤਿਗੁਰੂ ਜੀ ਕਿਰਪਾ ਕਰੋ, ਦਇਆ ਕਰੋ, ਚੜ੍ਹਦੀ ਕਲਾ ਨਾਲ ਪ੍ਰੋਗਰਾਮ ਹੋਵੇ। ਇਸ ਵਧੀਆ ਸਭਾ ਸੰਗਤਾਂ ਦੀਆਂ ਸਾਰੀਆਂ ਦਰਪਾਂ ਕਰੋ, ਯਾਤਰਾ ਸਫਲੀ ਕਰੋ, ਮਨ ਦੀ ਇੱਛਾ ਪੂਰਨ ਕਰੋ ਬਾਬਖਸ਼ੀ ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਲ ਇਸੇ ਤਰ੍ਹਾਂ ਗੁਰਪੁਰਬ ਮਨਾਉਣ ਦੇ ਮਤ ਬਖਸ਼ ਰਹੋ। ਮਹਾਰਾਜ, ਉਹ ਦਿਹਾੜੇ ਮਨਾਉਣ ਦੇ ਉੱਤਮ ਬਲ ਬਖਸ਼ ਕੇ ਆਪ ਸੇਵਾ ਲੈਂਦੇ ਰਹੋ। ਪ੍ਰਸਾਦ ਹਾਜ਼ਰ ਆਪ ਦਰ ਪ੍ਰਵਾਨ ਹੋਵੇ, ਭੋਗ ਲੱਗਾ ਪ੍ਰਸਾਦ ਸਾਧ ਸੰਗਤ ਜੀ ਰਸਨਾ ਲੈ ਕੇ ਵੀ ਛਕੇ ਨਾਮ ਜਪੇ। ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਆਜੋ, ਫੜੋ ਫੜੋ ਹੱਥ ਸਾਰੇ। ਆਜੋ, ਲੰਮਾ ਕਰ ਲਓ ਰੀਬਨ, ਲੰਮਾ ਕਰ ਲਓ। ਆ ਰੀਬਨ ਬਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ ਇੱਧਰ ਦਿਆਲਪੁਰ ਥਾਣੇ ਕਿ ਨਾਲ ਹੀ ਨਿੱਕੀ ਮੱਖੀ ਆ, ਉਹਨੂੰ ਸਿੱਧਾ ਆਪਣੇ ਪੁਲ ਨੂੰ ਲੰਘ ਆਓ ਘਰ ਸਾਹਮਣੇ।
ਨਿੱਕੀ ਮੱਖੀ ਰੋਡ ਦੇ ਉੱਤੇ ਹੀ ਆ ਸਕੂਲ।
ਆਪਣਾ ਸਿੱਧਾ ਨਹੀਂ ਘਰ ਵਾਲਾ ਗਰਾਊਂਡ ਵਾਲਾ।
ਮੈਂ ਅੱਗੇ ਖਲੋਤਾ ਨਾ, ਆ ਜਾਓ।
ਸਾਹਮਣੇ ਨਿੱਕੀ ਮੱਖੀ ਜੋੜ ਦਾ
ਠੀਕ ਹੈ। ਹੋ ਗਿਆ।
ਆ ਜਾਓ ਇੱਥੇ ਆਣ ਕੇ ਸਾਹਮਣੇ
ਨਾ, ਇੱਥੇ ਰੱਖ ਲਓ। ਆ ਬਸ 2 ਮਿੰਟ ਹੀ ਸ਼ੁਰੂ ਕਰ ਲੈਂਦੇ ਬਸ। ਛੱਡ ਨਾ ਗੱਡੀ, ਛੱਡ ਆਉਂਦੇ ਗੱਡੀ।
ਆ ਬੈ ਇੱਥੇ, ਇੱਥੇ ਬੈ, ਤੈਨੂੰ ਸੈਂਡਲ ਪਾਵਾਂ। ਇੱਥੇ ਬਹਿ। ਨਾ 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 ਪੁੱਤ, ਹੈ ਫੋਟੋ ਖਿੱਚਣਾ ਹੈ? ਉਹ ਉੱਥੇ ਖਿੱਚ ਤੇ ਗੱਡੀ ਲਾ ਕੇ ਚੱਲ, ਗੱਡੀ ਲਾ ਕੇ। ਹਾਂ, ਚੱਲ ਆ।
ਕੀ ਆ? ਇਧਰ ਆ। ਹਾਂ,
ਰੋਟੀ ਰੋਟੀ ਫੜਾਈ ਆ।
ਇੱਥੇ ਹੋ ਜਾ ਇੱਥੇ।
ਹਾਂਜੀ ਹਾਂਜੀ,
ਹੂੰ ਕੀ ਫੋਟੋ ਫੋਟੋ ਖਿੱਚਣਾ ਹੈ?
ਆਊਟ ਜੀ।
ਇੱਥੇ ਬਹਿ ਜਾ, ਇੱਥੇ ਇੱਥੇ ਖੜੋ, ਮੈਂ ਤੈਨੂੰ ਬੋਲਣਾ। ਹੂੰ ਚੱਲ ਬਹਿ ਜਾ ਇੱਥੇ।
ਪਹਿਲਾ ਮੈਚ ਸ਼ੁਰੂ ਹੋ ਚੁੱਕਾ ਜੀ। ਪਹਿਲੇ ਮੈਚ ਦੀ ਦੂਜੀ ਸਰਵਿਸ। ਵਾਹ ਵੀਰਿਓ,
ਨਾ ਨਾ, ਬੰਦ ਨਹੀਂ ਕਰਨੀ, ਬਾਰੀ ਨਹੀਂ ਬੰਦ ਕਰਨੀ।
ਬਹੁਤ ਸੋਹਣਾ ਰਾਊਂਡ ਲਾਇਆ ਮੁੰਡੇ ਨੇ, ਵਾਹ,
ਬੁਰਸ਼ ਲੈਣਾ, ਬੁਰਸ਼। ਜਾਂ ਮੈਂ ਤੇਰਾ ਮੂੰਹ ਸਾਫ਼ ਕਰਾਂ, ਮੂੰਹ ਸਾਫ਼ ਕਰੇ ਨਾ। ਇੱਧਰ ਇੱਧਰ ਇੱਧਰ, ਮੂੰਹ ਤੇ ਮਿੱਟੀ ਲੱਗੀ ਹੈ, ਮੂੰਹ ਤੇ ਮਿੱਟੀ ਲੱਗੀ ਹੈ। ਬਹਿ ਬਹਿ।
ਬਹੁਤ ਸੋਹਣਾ ਰੋਕਿਆ ਮੁੰਡਿਆਂ ਨੇ ਬਈ, ਬਹੁਤ ਸੋਹਣਾ।
ਨਾ, ਇਹਨੂੰ ਨਹੀਂ ਛੇੜਨਾ ਪੁੱਤ।
ਵਾਹ ਜੀ ਵਾਹ। ਇਹ ਦੋ ਟੀਮਾਂ ਜੀ, ਮੁਗਲ ਚੱਕ ਪੰਨੂਆਂ ਤੇ ਦਦੇਹਰ ਸਾਹਿਬ। ਪਹਿਲਾ ਮੈਚ ਮੁਗਲ ਚੱਕ ਪੰਨੂਆਂ ਤੇ ਦਦੇਹਰ ਸਾਹਿਬ ਦੇ ਵਿੱਚ।
5-5 ਨੰਬਰ ਵੀਰ ਜਗੀਰ ਸਿੰਘ ਦੀ ਆਵਾਜ਼। ਵਾਹ ਬਈ, ਬਹੁਤ ਸੋਹਣਾ, ਬਹੁਤ ਸੋਹਣਾ ਮੈਚ।
ਥੋੜਾ ਆਵਾਜ਼ ਉੱਚੀ ਕਰੋ, ਆਵਾਜ਼ ਕਿਉਂ ਨਹੀਂ ਨਿਕਲਦੀ ਇਹਦੀ?
ਉਹ ਲਾਗੇ ਕਰ ਲੈਂਦੇ ਮੈਂ ਆਵਾਜ਼ ਮੁੜ ਕੇ ਠੀਕ ਆ, ਮੈਂ ਦੂਰ ਹੀ ਮੈਂ ਮੇਰਾ। ਹਾਂ
ਝਬਾਲ ਟੀਮ ਆ ਗਈ ਜੇ, ਲਿਖ ਲਿਓ।
ਹਾਂਜੀ, ਆਵੇ ਲੈ ਲਈ।
ਝਬਾਲ ਟੀਮ ਆ ਗਈ ਜੇ, ਲਿਖੀ ਵੈਸੇ ਕਿ ਨਹੀਂ?
ਨਹੀਂ ਜੀ, ਝਬਾਲ ਟੀਮ ਆ ਗਈ ਆ ਜੀ।
ਉਹ ਹੋ ਗਈ ਗੱਲ ਉੱਥੇ।
ਸਾਡੇ ਆਵੇ ਲਿਸਟ ਹੋਈਆਂ, ਐਂਟਰ ਹੋਈਆਂ ਜੀ ਆਪਣੇ ਕੋਲੇ 7 ਟੀਮਾਂ, ਹੁਣ ਆ ਗਈ 8ਵੀਂ ਝਬਾਲ ਤੋਂ।
ਉਹ ਗੁਰੀ ਵੀਰ ਇੱਧਰ ਆ, ਮੇਰਾ ਵੀਰ ਇੱਧਰ ਟੀਮਾਂ ਆਉਂਦੀਆਂ, ਇੱਧਰ ਆ ਕੇ ਦੱਸ ਕਿਹੜੀਆਂ ਕਿਹੜੀਆਂ ਐਂਟਰ ਆ ਤੇ ਕਿਹੜੀਆਂ ਕਿਹੜੀਆਂ ਨਹੀਂ ਆ। ਇੱਧਰ ਆ ਮੇਰਾ ਵੀਰ, ਇੱਥੇ ਆ ਤੂੰ, ਇੱਧਰ ਨਾ ਬਹਿ। ਇੱਥੇ ਦੂਜੀਆਂ ਟੀਮਾਂ ਮੁੜ ਕੇ ਲਿਖਾ ਕੇ ਚੱਲ ਜਾਣਗੀਆਂ ਤੇ ਮੁੜ ਕੇ ਖੇਡਣ ਵਾਲੇ ਜਿਹੜੇ ਜਿੰਨਾ ਐਂਟਰੀ ਲਈ ਉਹ ਰਹਿ ਜਾਣੇ ਵਿਚਾਰੇ। ਜਿਹੜੀਆਂ ਦੂਜੀਆਂ ਇਹ ਲਿਖਾ ਦੇਣਗੀਆਂ ਤੇ ਮੁੜ ਕੇ ਆਖਣਗੇ ਅਸੀਂ ਆਏ ਆ।
ਹੂੰ ਹੂੰ ਹੂੰ
ਅਸੀਂ ਇੱਧਰ ਆ ਕੇ ਐਂਟਰੀ ਕਰੋ। ਇੱਕ ਦੂਜਾ ਦੇ ਦੇ ਮਾਈਕ।
ਹੂੰ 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 ਭਾਈ ਜਿਹੜੀਆਂ ਜਿਹੜੀਆਂ ਟੀਮਾਂ ਆ ਗਈਆਂ ਵਾ, ਕਿਰਪਾ ਕਰਕੇ ਉਹ ਲਿਖਾ ਦਿਓ। ਜਿਹੜੀ ਕੋਈ ਐਂਟਰੀ ਫੀਸ ਜਮ੍ਹਾਂ ਕੀਤੀ ਆ ਉਹ ਵਾਪਸ ਕਰਨੀ ਆ। ਜਿਹੜੀਆਂ ਟੀਮਾਂ ਆ ਗਈਆਂ, ਜਿਹੜੀਆਂ ਟੀਮਾਂ ਲੇਟ ਆਉਣਗੀਆਂ ਫਿਰ ਉਹ ਐਂਟਰੀ ਫੀਸ ਵਾਪਸ ਨਹੀਂ ਕਰਨੀ। ਇਸ ਕਰਕੇ ਜਿਹੜੇ ਵੀਰ ਆ ਗਏ ਆ ਉਹ ਆਪਣਾ ਨਾਂ ਦੱਸ ਦਿਓ, ਆਪਣਾ ਨੰਬਰ ਲਿਖਾ ਦਿਓ। ਕਿਤੇ ਪਾਸੇ ਆਸੇ ਜਾਓਗੇ ਤੇ ਤੁਹਾਨੂੰ ਫੋਨ ਕਰਕੇ ਸੱਦ ਲਾਂਗੇ।
ਕਰੇ ਬੰਦ।
ਅੱਛਾ, ਆ ਜਿਹੜੇ ਆਪਦੇ ਪ੍ਰਾਗਪੁਰ ਵਾਲੇ ਨਹੀਂ, ਅਗਰ ਖੇਡਣਾ ਨਹੀਂ ਖੇਡਣਾ। ਆਹੋ,
ਇਹ ਆਂਦਾ ਮੈਂ ਖਿਡਾਉਂਗਾ ਸੋਨੀ 16 ਮੈਂ ਫਿਰ ਵੱਧ ਹੋ ਜਾਣਾ। ਆਪਾਂ ਇਧਰੋਂ ਕੱਟ ਦੇਣੇ। ਕਿਹੜੀ ਕਿਹੜੀ ਆਈ ਮੈਨੂੰ ਦੱਸੋ। ਜਗਦੇਵ ਕਲਾਂ ਆਈ, ਜਗਦੇਵ ਕਲਾਂ ਵੀ ਆ ਗਈ। ਜਗਦੇਵ ਕਲਾਂ ਵੀ ਲਿਖੀ ਤੀ
ਜਗਦੇਵ ਵਾਲਾ ਆਈ ਆ, ਆਈ ਆ।
ਆਈ। ਜਗਦੇਵ ਕਲਾਂ ਉਹ ਪਹਿਲਾਂ ਦੀ ਆਈ, ਮੈਨੂੰ ਸਵੇਰ ਦਾ ਫੋਨ ਆਇਆ ਉਹਨਾਂ ਦਾ।
ਤੂੰ ਲਿਖਿਆ ਸੀ ਜਗਦੇਵ ਕਲਾਂ।
ਉਹ ਨਹੀਂ ਲਿਖਿਆ ਉਹ
ਬੋਲਾਂ ਜਗਦੇਵ ਕਲਾਂ ਨਾਮ ਬੋਲੋ। ਆਈ।
ਵੀਰੇ। ਜਗਦੇਵ ਕਲਾਂ ਟੀਮ ਆਈ ਭਲਾ? ਜਗਦੇਵ ਕਲਾਂ ਦਾ ਕੋਈ ਆਇਆ ਵੀਰ ਤੇ ਮਿਲਿਓ ਜੀ, ਆਉਣ ਵਾਲੇ ਆ ਜੀ।
ਆਏ ਆ ਨਾ।
ਠੀਕ, ਬੈਠੇ ਆਏ ਆ ਪਹਿਲਾਂ ਹੀ ਆਏ।
ਠੀਕ ਹੈ ਜੀ।
ਠੀਕ, ਜਗਦੇਵ ਕਲਾਂ ਕਰ ਦਈਏ ਆਪਾਂ। ਇੱਕ ਮਿੰਟ, ਜਗਦੇਵ ਕਲਾਂ ਵੀ ਆ ਗਈ ਆਪਣੀ ਹਨਾ। ਝਬਾਲ, ਝਬਾਲ ਦੇ ਕਿਵੇਂ ਕਰੀਏ?
ਹਾਂ।
10 ਵਜੇ ਦਾ ਟਾਈਮ ਦਿੱਤਾ ਹੈ, ਡੇਢ ਕੁ ਘੰਟਾ ਸ਼ੂਟ ਕਰ ਦਈਏ, ਜਿਹੜੇ ਬਾਅਦ ਚ ਆਏ ਉਹਨਾਂ ਨੂੰ ਨਾ ਦੇਵਾਂਗੇ ਸਿਕਿਉਰਿਟੀ।
ਆਹੋ। ਆਹੋ।
ਕਿ 2 ਘੰਟੇ ਕਰ ਦਈਏ 12 ਵਜੇ ਦਾ? ਕਿੰਨਾ ਟਾਈਮ ਹੋਇਆ ਹੁਣ?
12 ਵਜੇ ਤੱਕ ਤਾਂ ਕਰੋ ਯਾਰ।
ਹਾਂ, 11:30 ਹੋਏ।
ਬਾਹਰ ਦਾ ਘੰਟਾ ਦੋ।
ਦੇ ਦਈਏ ਹੋਰ ਫਿਰ। ਆ ਜਿਹੜੀਆਂ ਟੀਮਾਂ ਆਈਆਂ ਮੈਨੂੰ ਲਿਖਾ ਦਿਓ।
ਇਹਦਾ ਨੰਬਰ ਲਿਖਾ ਜਗਦੇਵ ਕਲਾਂ ਦਾ।
ਇੱਕ ਮਿੰਟ, ਆ ਦਦੇਹਰ ਸਾਹਿਬ ਵੀ ਆਈ ਨਾ, ਦਦੇਹਰ ਸਾਹਿਬ।
ਹੋਰ ਜੀ।
ਕਿਹੜਾ ਪਿੰਡ?
ਮੈਂ ਲੁਧਿਆਣੇ ਤੋਂ ਜੀ।
ਉਹ ਆਪਣਾ ਕਮੈਂਟਰੀ ਵਾਲੇ ਵੀ ਫੜੋ ਫੜੋ ਫਿਰ ਤੁਹਾਡਾ ਵੀ ਮੈਂ ਉਹ ਉੱਥੇ ਚੱਲ ਜਾਓ।
ਮੈਂ ਫੜੋ ਫਿਰ ਇੱਧਰ ਆਓ ਤੁਸੀਂ। ਨਹੀਂ, ਇੱਕ ਉਹਨਾਂ ਦੇ ਦੇ ਕੱਪ
ਚਾਹ ਚੂ ਪੀ ਲਈ? ਇੱਕ ਮਿੰਟ, ਚਾਹ ਚੂ ਪੀ ਲਓ।
ਪਹਿਲਾਂ ਚਾਹ ਤੇ ਪਹਿਲਾਂ ਚਾਹ, ਪਹਿਲਾਂ ਚਾਹ।
ਓਏ ਚਾਹ ਪੀਓ, ਓ ਪਿਆਓ, ਚਾਹ ਪਿਆਓ ਓਏ ਮਾਰੇ ਵੀਰ ਨੂੰ।
ਆਪਣਾ ਕਮੈਂਟਰੀ ਵਾਲਾ ਵੀਰ ਆ ਗਿਆ ਜੀ, ਹੁਣ ਰੌਣਕਾਂ ਬਣ ਜਾਣਗੀਆਂ ਵਾਵਾ।
ਤਾਂ
ਹਾਂ,
ਸ਼ਹੀਦ ਠੀਕ।
ਆ ਜਗਦੇਵ ਕਲਾਂ ਦਾ ਨੰਬਰ ਲਿਖਾ ਦੇ ਯਾਰ।
ਜਗਦੇਵ ਕਲਾਂ ਦਾ ਨੰਬਰ ਲਿਖੋ 98,
78 ਨਹੀਂ ਆ।
ਨਹੀਂ, 78898, ਇਹੋ ਹੀ ਆ ਨਾ? ਇੱਕ ਮਿੰਟ, 78898 46302।
ਅਗਲਾ ਮੈਚ ਬੋਲਦੇ ਨਾਲ ਹੀ ਜਗਦੇਵ ਕਲਾਂ ਝਬਾਲ।
ਯਾਰ ਜਗਦੇਵ ਕਲਾਂ ਵਾਲੇ ਬੰਦੇ ਉਹ ਘਰੇ ਬੈਠੇ ਕਿਸੇ ਦੇ ਭੈਣ ਚੋ।
ਆਏ ਆ, ਫੋਨ ਲਾਣਾ
ਓਏ ਦੇਬੂ, ਜਗਦੇਵ ਕਲਾਂ ਵਾਲੇ ਪੱਪੀ ਘਰ ਬੈਠੇ ਆ। ਉਹਨੂੰ ਪੱਪੀ ਨੂੰ ਫੋਨ ਲਾਓ ਨਾ, ਅਗਲਾ ਮੈਚ ਆ। ਉਹਨਾਂ ਕਿਹਾ ਅਗਲਾ ਮੈਚ ਆ, ਆ ਗਿਆ ਕਿ ਕਰੀਏ ਫੋਨ ਲਾ ਤੂੰ।
ਦੂਜੀ ਟੀਮ ਕਿਹੜੀ? ਦੂਜੀ ਟੀਮ ਕਿਹੜੀ ਜਗਦੇਵ ਕਲਾਂ ਨਾ?
ਮੁਗਲ ਚੱਕ ਵੀ ਆ ਗਈ ਨਾ,
ਹਾਂ, ਦੂਜੀ ਟੀਮ ਕਿਹੜੀ ਹੋਊਗੀ ਜਗਦੇਵ ਕਲਾਂ ਨਾ?
ਮੁਗਲ ਚੱਕ ਵੀ ਆ ਗਿਆ, ਗੁਰਪੁਰ ਚੀਤੇ ਵੀ ਆ ਗਏ ਆ, ਝਬਾਲ ਵੀ ਆ ਗਈ ਆ, ਝਬਾਲ ਵੀ ਆ ਗਈ ਆ,
ਝਬਾਲ ਦੀ।
ਅਗਲਾ ਅਨਾਉਂਸ ਕਰੋ ਨਹੀਂ।
ਬਰਨਾਲਾ ਵੀ ਆ ਗਈ ਆ।
ਮੈਂ ਦੂਜੀ ਝਬਾਲ ਆ ਨਾ, ਜਗਦੇਵ ਕਲਾਂ ਦੀ ਝਬਾਲ।
ਝਬਾਲ ਦੇ ਕਬਾਲ ਦੀ ਕਰਨੀ ਆ।
ਇੱਕ ਮਿੰਟ, ਝਬਾਲ ਤੇ ਜਗਦੇਵ ਕਲਾਂ ਬੀ
ਝਬਾਲ ਦੀ ਦੂਜੀ ਟੀਮ ਜਗਦੇਵ ਕਲਾਂ। ਹਾਂ,
ਜਗਦੇਵ ਕਲਾਂ ਬੀ।
ਆ, ਬੀ ਆ, ਮਤਲਬ ਕਿ ਉਹਨਾਂ ਇਹ ਨਹੀਂ ਹੋਣੀ ਬੀ ਖੜਾਵਾਂਗੇ, ਇਹ ਤੇ ਫਿਰ ਹੀ ਹੋ ਜਾਂਦਾ ਨਾ ਕੰਮ।
ਚਲੋ ਕੋਈ ਨੀ, ਜਿਹੜਾ ਆ ਗਿਆ ਉਹ ਤੇ ਆ ਗਿਆ। ਭਾਈ ਦੂਜਾ ਮੈਚ ਜਿਹੜਾ ਆਉਣਾ ਹੈ, ਆਉਣ ਵਾਲੀਆਂ ਟੀਮਾਂ ਦੋ ਤਿਆਰ ਰਹਿਣ, ਝਬਾਲ ਤੇ ਜਗਦੇਵ ਕਲਾਂ।
ਆਈ ਇੱਕ ਆ।
ਜਗਦੇਵ ਕਲਾਂ ਤੇ ਝਬਾਲ, ਉਹ ਦੋਨੇ ਟੀਮਾਂ ਤਿਆਰ ਰਹਿਣ।
ਇਹ ਵੀ ਕਹਿੰਦਾ ਕੋਈ ਬਹਾਨਾ ਨਾ ਲਾਵੇ, ਦੋ ਬੰਦੇ ਰਹਿ ਗਏ ਜਾਂ ਤਿੰਨ ਬੰਦੇ ਰਹਿ ਗਏ, ਸਾਰੇ ਬੰਦੇ ਇਕੱਠੇ ਬਹਾਨਾ ਲਾਉਂਦੇ, ਦੋ ਬੰਦੇ ਰਹਿ ਗਏ ਸਾਡੇ।
ਹਾਂ ਆਹ, ਜੇ ਟੀਮ ਨਹੀਂ ਆਉਂਦੀ ਕੋਈ, ਉਹਦੇ ਵੰਡੇ ਕਿਹੜੀ ਦੇਵਾਂਗੇ?
ਹੁਣ ਕਰਾਇਓ 1 2 3 4 5 6 7 8, ਆ ਕੱਢਤੀ।
8 ਆ ਟੋਟਲ।
ਹਾਂ ਠੀਕ,
ਇਹ ਕੱਟਦੇ, ਇਹਦਾ ਸੱਤ ਹੀ ਕਰਦਾ। ਹੋਰ ਜੀ ਪ੍ਰਧਾਨ ਸਾਹਿਬ।
4 6 8, ਠੀਕ ਹੈ।
ਝਬਾਲ ਉੱਥੇ ਸਾਨੂੰ ਦੀਦਾ ਨਹੀਂ, ਅੱਗੋਂ ਪੋਸਟਰ ਆ ਜਾਂਦਾ ਨਾ ਯਾਰ, ਅਸੀਂ ਵੇਖਣਾ ਵੀ ਆ ਕਿ ਅਸੀਂ।
ਹਾਂ ਜਾਣ। ਹੈਲੋ, ਅੱਛਾ।
ਮੈਂ ਥੋੜਾ ਦੂਰ ਵਾਲਾ ਹੁੰਦਾ ਨਾ, ਮੈਂ ਥੋੜਾ ਦੂਰ ਵਾਲਾ ਹੁੰਦਾ ਤੇ ਉਹ ਲਾਗੇ ਜਾਣਾ ਹੈ ਨਾ।
ਠੀਕ ਹੈ। ਨਹੀਂ, ਕਾਹਦੀ ਸਲਾਹ ਸੁਣ ਗਈ ਤੈਨੂੰ? ਸਲਾਹ ਕਾਹਦੀ ਕਰਨੀ? ਤੂੰ ਦੱਸ ਨਾ, ਤੂੰ ਦੱਸ ਨਾ, ਤੂੰ ਸਾਨੂੰ ਦੱਸ ਨਾ, ਤੂੰ ਦੱਸ ਨਾ ਕਿਹਾ ਕੀ ਹੈ।
ਆਹੋ, ਉੱਥੇ ਨੰਬਰ ਵੀ ਬੋਲਣੇ, ਉੱਥੇ ਸਾਹਮਣੇ ਬਹਿ ਕੇ ਜਿੱਦਾਂ ਕੋਈ ਗੱਲ।
ਨਹੀਂ, ਮੈਨੂੰ ਨਹੀਂ ਪਤਾ, ਨਹੀਂ, ਮੈਨੂੰ ਨਹੀਂ ਪਤਾ ਕਿ ਇਹ ਇਹਦੇ ਵਿੱਚ ਆਵਾਜ਼ ਆਉਂਦੀ ਤੇ ਕਰ ਦਿੰਦੇ, ਕੋਈ ਨਹੀਂ ਕਰ ਦਿੰਦੇ। ਠੀਕ, ਹਾਂ ਹਾਂ, ਆਹੋ, ਦਿਖਣ ਦਿਆ ਮੈਂ, ਦਿਖਣ ਦਿਆ ਮੈਂ, ਵੇਖ ਦਿਖਣ ਦਿਆ।
ਆਹ ਤੇ ਫੜ ਇੱਕ ਕਰੀ ਹੋਰ ਛਾਵੇਂ ਆ ਵੀ ਕਰ ਦਈਏ ਸਾਰੇ। ਉਰੇ ਆ ਜਾ।
ਪਾਤਾ ਲਿੰਕ ਆਵੇ, ਮੈਂ ਸਾਹਮਣੇ ਬੈਠਾ ਐ ਨੈਟ ਤੋਂ ਸਿੱਧਾ
MAJHA 46 Majha.
ਹੱਥ ਕਰਨੇ ਆ ਮੈਂ। ਉਹ 720 ਕਰ, ਉਹ ਉਹਨੂੰ ਕਹੋ 1080 ਕਰੇ ਕੁਆਲਿਟੀ। ਅਸੀਂ ਇਹ ਥੋੜਾ ਗੱਲ ਕੀਤੀ 720 ਕੁਆਲਿਟੀ ਚਲਾਉਣ। ਮਾਈਕ ਬੰਦ ਕਰ ਲਿਆ ਕਰੋ, ਆਂਦਾ ਆਵਾਜ਼
1080 ਦੇ ਕਰੋ। ਕਹਿ ਲਾਈਵ ਵਾਲੇ ਵੀਰ ਨੂੰ ਕਹਿ, ਇਹਨੂੰ ਫੜਾ, ਇਹਨੂੰ ਕੁੜੀ ਨੂੰ ਕਹਿ।
ਨਹੀਂ ਨਹੀਂ, ਮੇਰਾ ਨਾ ਉਹ ਰਣਜੀਤ ਆਂਦਾ ਆਵਾਜ਼ ਮੈਂ ਕਿਹਾ ਜੋ ਵੀ ਬੋਲਦੇ ਆਵਾਜ਼ ਜਾਂਦੀ ਮੈਂ ਆਪਾਂ ਨਾ ਹੀ ਬੋਲਿਆ ਕਰੀਏ, ਛੱਡ ਕੇ ਆਉਂਦਾ। ਉਹਨੂੰ ਕਹੋ ਕਹਿ ਕੇ ਉਹਨੇ 1080 ਦੀ ਗੱਲ ਕੀਤੀ ਸੀ ਤੁਹਾਡੀ ਕੁਆਲਿਟੀ। ਉਹ ਆਂਦਾ ਰਾਤ ਦੇ 12 ਵਜੇ ਤੱਕ ਚੱਲਣਾ ਨਾ, ਸਾਨੂੰ ਇਹ ਥੋੜਾ ਕੁਆਲਿਟੀ ਤੇ ਵਿਖਾਉਣੀ ਹੈ ਨਾ। 240 ਚਲਾ ਦੇ।
ਹਾਂ, ਕਿਹਦਾ ਆ ਬੋਲਦੇ ਹੈਗਾ? ਕਿੰਨੇ ਕਿੰਨੇ ਬੋਲੇ?
ਅੱਛਾ, ਜਾਲ ਆਉਂਦੇ ਆ ਜਾਂ ਮੈਂ ਕਹਿਣਾ ਇੱਕ ਮਿੰਟ ਕਹਿਣਾ ਉਹਨੂੰ। ਪਾਣੀ ਪਚਾਉਣੇ ਪਚਾਉਣੇ।
ਪਾਣੀ ਪਹੁੰਚਦਾ ਕਰੀਏ ਜੀ ਗਰਾਊਂਡ ਦੇ ਵਿੱਚ ਖਿਡਾਰੀ ਵੀਰਾਂ ਨੂੰ। ਪਾਣੀ ਵਾਲਾ ਵੀਰ ਪਾਣੀ ਪਹੁੰਚਾ ਦੇ। ਤੇ 18 17 ਨੰਬਰ ਹੋ ਗਏ ਜੀ।
ਇੱਕ ਕਹਿੰਦਾ ਕੁਆਲਿਟੀ ਵਧਾ, ਇੱਕ ਉਹਨੇ ਕਿਹਾ ਜਾਲ ਬੱਟ ਕਰ ਵੀ ਉਹਨਾਂ ਸਾਨੂੰ ਜਾਲ ਦਿਖਣਾ, ਨੈਟ ਥੋੜਾ ਦਿਖਣ ਦਿਆ। ਲਾਈਵ ਤੇ ਦੇਖੋ ਕੀ ਮੇਰੀ ਸੁਣ ਗੱਲ, ਓਏ ਹੈਲੋ, ਗੱਲ ਸੁਣ, ਆਪ ਖੁਦ ਲਾਈਵ ਵੇਖ ਚੱਲਦਾ ਕੇ ਕਿ ਹਾਂ ਵੀ ਚੱਲਣ ਦੀ ਕੀ ਚੱਲਣ ਦਿਆ ਕੰਮ। ਉਹਨੇ ਕਿਹਾ 1080 ਦਾ ਰਹੀਦਾ ਥੋੜਾ, ਅਸੀਂ ਗੱਲ ਕੀਤੀ ਅਸੀਂ 720। ਭੈਣ ਦੀ ਹੱਦ ਹੋ ਗਈ, ਅਸੀਂ ਇਹਨੂੰ 720 ਤੇ ਥੋੜਾ ਸੱਦਿਆ ਹੈ। ਆਪਾਂ ਛਾਵੇਂ ਨਾ ਸਾਨੂੰ ਤਾਂ ਜਾਵੇ ਨਾ ਕਿਤੇ। ਪੀਲੀ ਚਾਹ ਵੀਰ ਜੀ ਬੰਦਿਆਂ ਦੀ। ਹਾਂ ਜੀ, ਉਹਨਾਂ ਕਮੈਂਟਰੀ ਵਾਲਾ
ਫੌਜੀ ਸਾਹਿਬ ਸੁਖਰਾਜ ਸਿੰਘ ਜੀ, ਫੌਜੀ ਸਾਹਿਬ ਬੜਾ ਹਾਜ਼ਰ ਹੋਇਆ, ਇੱਧਰ ਆਇਓ। ਆ ਨਾਂ ਲਿਖਾ ਦਿਓ ਵੀਰਾਂ ਦੇ।
ਆ ਮੁਗਲ ਚੱਕ ਪੰਨੂਆ ਇੱਕ ਮੈਚ ਜਿੱਤ ਗਈ ਜੀ। ਪਹਿਲਾ ਸੈੱਟ ਜਿਹੜਾ ਉਹ, ਯਾਨੀ ਕਿ ਤਿੰਨ ਮੈਚ ਹੋਣਗੇ, ਤਿੰਨਾਂ 'ਚ।